ਹਾਂਜੀ ਭਾਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਭਾਈ ਸਨੀ।
ਭਾਜੀ, ਅੱਜ ਕੀ ਵਾਰਦਾਤ ਹੋਈ ਹੈ ਜਿਹੜੀ?
ਸਰ, ਐਕਚੁਅਲੀ ਹਨੇਰੀ ਤੂਫਾਨ ਬਹੁਤ ਜ਼ਿਆਦਾ ਤੇਜ਼ ਸੀਗਾ ਤੇ ਆਪਣਾ ਘਰ ਆਪਣੇ ਪੁਲ ਦੇ ਨੀਅਰ ਪੈ ਜਾਂਦਾ ਵਾ, ਚੁਗਿੱਟੀ ਚੌਂਕ ਜਿਹੜਾ ਲਾਗੇ ਪੈ ਜਾਂਦਾ ਆਪਣੇ। ਤੇ ਤੂਫਾਨ ਜ਼ਿਆਦਾ ਤੇਜ਼ ਕਰਕੇ ਆਪਣੇ ਉਹ ਜਿਹੜੇ ਮੁਨਿਆਦ ਨਾ ਟਾਵਰ ਦੀ, ਜਿਹੜੇ ਵੋਡਾਫੋਨ ਦਾ ਸੀਗਾ, ਜਿਹੜਾ ਸਿਮ ਵਾਲਾ ਹੁੰਦਾ ਵਾ, ਤੇ ਉਹ ਉਹਨਾਂ ਦੀ ਮੁਨਿਆਦ ਖਤਮ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਉੱਪਰ ਤੋਂ ਉੱਪਰ ਬੋਝ ਜਿਹੜਾ ਪਾਈ ਜਾਂਦੇ, ਭਾਰ ਜਿਹਾ ਪਾਈ ਜਾਂਦੇ ਸੀਗੇ।
ਇਹ ਕਿੰਨੇ ਸਾਲ ਪੁਰਾਣਾ ਟਾਵਰ ਸੀਗਾ?
ਇਹ ਭਾਜੀ 20 ਸਾਲ ਪਲੱਸ ਹੀ ਆ ਜੀ।
ਤੇ ਕਿੰਨੇ ਵਜੇ ਦੇ ਟਾਈਮ ਦੀ ਗੱਲ ਸੀਗੀ ਜਿੰਨੇ ਵਜੇ ਇਹ ਹਾਦਸਾ ਹੋਇਆ?
ਇਹ 7 ਤੋਂ 7:30 ਦੇ ਵਿੱਚ ਵਿੱਚ ਡਿੱਗਿਆ ਤੇ ਅਸੀਂ ਅੰਦਰ ਸਾਰੇ ਬੈਠੇ ਵੀ ਫੈਮਿਲੀ, ਤੇ ਆਪਣਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਆਪਣੀ ਬਿਲਡਿੰਗ ਉੱਪਰ ਸਾਰਾ ਡੈਮੇਜ, ਸਾਰਾ ਲੈਂਟਰ ਜਿਹੜਾ ਡੈਮੇਜ ਹੋ ਗਿਆ ਤੇ ਕਾਫੀ ਨੁਕਸਾਨ ਹੋਇਆ। ਹੁਣ ਬਾਕੀ ਕੱਲ ਮਲਬਾ ਚੱਕੂਗੇ, ਉਸ ਅਕੋਰਡਿੰਗ ਦੇਖਾਂਗੇ ਕਿੰਨਾ ਕੁ ਨੁਕਸਾਨ ਹੋਇਆ।